ਅਸਲਾਮ ਅਲੈਕਮ ਵੀਰੋ, ਕੀ ਹਾਲ ਚਾਲ ਹੈ? ਵਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਤੋਂ ਬਾਅਦ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਦੇ ਨਾਲ ਵੀਰੋ ਵਾਪਰੀ ਹੈ ਇੱਕ ਇਹੋ ਜਿਹੀ ਘਟਨਾ ਜਿਸ ਨੇ ਪੂਰੇ ਪੰਜਾਬ ਦੇ ਅੰਦਰ ਤਰਥੱਲੀ ਮਚਾ ਕੇ ਰੱਖ ਦਿੱਤੀ ਹੈ। ਆਖਰ ਕੀ ਹੋ ਰਿਹਾ ਹੈ ਪੰਜਾਬ ਦੇ ਵਿੱਚ, ਪੂਰੀ ਤਫਸੀਲ ਅਸੀਂ ਅੱਜ ਦੀ ਵੀਡੀਓ ਰਾਹੀਂ ਜਾਣਾਂਗੇ। ਇਸ ਚੱਲ ਕੇ ਵੀਡੀਓ ਦੇਖਣੇ ਤੇ ਇਸ ਦੇ ਬਾਰੇ ਜਾਣਦੇ।
ਬਹੁਤ ਵੱਡੀ ਖਬਰ ਸਾਂਝੀ ਕਰਨ ਜਾ ਰਹੇ ਹਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਲੈ ਕੇ, ਯਾਨੀ ਮੁੱਖ ਮੰਤਰੀ ਦਾ ਬਹੁਤ ਵੱਡਾ ਐਕਸ਼ਨ ਔਰ ਇੱਕੋ ਝਟਕੇ ਦੇ ਅੰਦਰ ਸਾਰੇ ਉਡਾ ਕੇ ਰੱਖ ਦਿੱਤੇ ਨੇ।
ਹੂੰ
ਜਦੋਂ ਦੀ ਬਿਕਰਮ ਸਿੰਘ ਮਜੀਠੀਆ ਦੀ ਨਾਭਾ ਦੀ ਜੇਲ੍ਹ ਦੇ ਵਿੱਚੋਂ ਰਿਹਾਈ ਹੁੰਦੀ ਹੈ ਤਾਂ ਇੱਕਦਮ ਪੰਜਾਬ ਦਾ ਮੁੱਖ ਮੰਤਰੀ ਸਾਇਲੈਂਟ ਰਹਿੰਦਾ ਹੈ, ਯਾਨੀ ਕੋਈ ਵੀ ਉਹਨਾਂ ਦੇ ਉੱਤੇ ਬਿਆਨ ਨਹੀਂ ਦਿੰਦੇ।
ਹੂੰ
ਪਰ ਬਾਅਦ ਦੇ ਵਿੱਚ ਚਰਚਾਵਾਂ ਹੋ ਜਾਂਦੀਆਂ ਨੇ ਕਿ ਪੰਜਾਬ ਦੀ ਸਰਕਾਰ ਦੇ ਜਿੰਨੇ ਵੀ ਨੁਮਾਇੰਦੇ ਨੇ, ਉਹ ਚਾਹੇ ਅਮਨ ਅਰੋੜਾ ਹੋਣ, ਚਾਹੇ ਹਰਪਾਲ ਸਿੰਘ ਚੀਮਾ ਹੋਣ ਤੇ ਚਾਹੇ ਭਾਈ ਤਲਵੀਰ ਸਿੰਘ ਗਿੱਲ ਹੋਣ, ਇਹ ਬਿਲਕੁਲ ਸਾਰੇ ਲੀਡਰ ਚੁੱਪ ਰਹਿੰਦੇ ਆ ਔਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਕੱਲਿਆਂ ਦਾ ਇੱਕ ਟਵੀਟ ਆਉਂਦਾ। ਉਹਨਾਂ ਦੇ ਆਪਣੇ ਬਕਾਇਦਾ ਸੋਸ਼ਲ ਮੀਡੀਆ ਹੈਂਡਲ ਦੇ ਉੱਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਇੱਕ ਬਿਆਨ ਆਉਂਦਾ, ਜਿਹਦੇ ਕਰਕੇ ਪੂਰੇ ਪੰਜਾਬ ਭਰ ਦੇ ਵਿੱਚ ਤਰਥੱਲੀ ਮਚ ਗਈ ਸੀ।
ਹੂੰ
ਪਰ ਬਿਕਰਮ ਸਿੰਘ ਮਜੀਠੀਆ ਅਕਾਲੀ ਦਲ ਦੇ ਆਗੂ, ਸਾਬਕਾ ਮੰਤਰੀ, ਉਹਨਾਂ ਦੀ ਜਦੋਂ ਜ਼ਮਾਨਤ ਹੋ ਜਾਂਦੀ ਹੈ ਤਾਂ ਇੱਧਰਲੇ ਪਾਸੇ ਪੰਜਾਬ ਦੇ ਅੰਦਰ ਚਰਚਾ ਛਿੜ ਜਾਂਦੀ ਹੈ।
ਹੂੰ
ਕਹਿੰਦੇ ਜੀ ਬਿਕਰਮ ਸਿੰਘ ਮਜੀਠੀਆ ਨੂੰ ਜਿਹੜਾ ਬਾਬਾ ਮਿਲ ਕੇ ਆਇਆ ਨਾ ਗੁਰਿੰਦਰ ਸਿੰਘ ਢਿੱਲੋਂ, ਇਹਨਾਂ ਨੇ ਉਹਨਾਂ ਦੀ ਜ਼ਮਾਨਤ ਕਰਵਾਈ ਹੈ ਔਰ ਜਾਣਬੁੱਝ ਕੇ ਕਰਵਾਈ ਹੈ। ਔਰ ਸਭ ਤੋਂ ਵੱਡੀ ਖਬਰ ਤੁਹਾਡੇ ਨਾਲ ਅੱਜ ਸਾਂਝੀ ਕਰਾਂਗੇ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਇੱਕ ਬਹੁਤ ਵੱਡਾ ਐਕਸ਼ਨ ਹੋ ਗਿਆ ਪੰਜਾਬ ਭਰ ਦੇ ਵਿੱਚ, ਕਿਉਂਕਿ ਇਸ ਐਕਸ਼ਨ ਨੇ ਪੂਰੇ ਅਕਾਲੀ ਦਲ ਦੀਆਂ ਔਰ ਦੂਜੇ ਪਾਸੇ ਪੰਜਾਬ ਵਾਸੀਆਂ ਦੀਆਂ, ਖਾਸ ਕਰਕੇ ਪੰਜਾਬ ਵਾਸੀਆਂ ਦੇ ਸਾਹਮਣੇ ਇਹ ਸੁਨੇਹਾ ਜਾਊਗਾ ਕਿ ਮੁੱਖ ਮੰਤਰੀ ਆਪਣੇ ਤੌਰ ਤੇ ਸਿੱਧੇ ਤੌਰ ਤੇ ਸਹੀ ਆ ਪੰਜਾਬ ਦੇ ਲੋਕਾਂ ਦੇ ਨਾਲ, ਔਰ ਵਿਰੋਧੀ ਧਿਰਾਂ ਨੂੰ ਇਹਦਾ ਬਹੁਤ ਵੱਡਾ ਝਟਕਾ ਲੱਗ ਗਿਆ, ਕਿਉਂਕਿ ਮੁੱਖ ਮੰਤਰੀ ਦੇ ਹੱਕ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਲੋਕ ਜੁਟ ਗਏ ਨੇ। ਇੱਕ ਤਾਂ ਇਹ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ ਔਰ ਦੂਜੇ ਪਾਸੇ ਗੁਰਿੰਦਰ ਸਿੰਘ ਢਿੱਲੋਂ ਔਰ ਬਿਕਰਮ ਸਿੰਘ ਮਜੀਠੀਆ ਤੋਂ ਲੈ ਕੇ ਸੁਖਬੀਰ ਸਿੰਘ ਬਾਦਲ ਤੱਕ ਇਹ ਕਿਹਾ ਜਾ ਰਿਹਾ ਸੀ ਬਾਦਲ ਦੁਆਰਾ ਤਾਂ ਕਿ ਅਸੀਂ ਸਰਕਾਰ ਪੰਜਾਬ ਦੇ ਅੰਦਰ ਬਣਾ ਲਾਂਗੇ, ਪਰ ਦੂਜੇ ਪਾਸੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਕਹਿੰਦੇ ਹੁਣ ਬੀਜੇਪੀ ਦੇ ਨਾਲ ਇਹਨਾਂ ਦਾ ਗੱਠਜੋੜ ਕਰਵਾ ਕੇ ਉਹਨਾਂ ਦੀ ਸਰਕਾਰ ਬਣਵਾ ਸਕਦੇ ਆ, ਪਰ ਨਹੀਂ, ਕਿਉਂਕਿ ਮਾਮਲਾ ਬੀਜੇਪੀ ਦੇ ਵਿੱਚੋਂ ਵੀ ਇੱਕ ਸਾਹਮਣੇ ਆ ਗਿਆ।
ਹੂੰ
ਉਹ ਖਬਰ ਵੀ ਬੜੀ ਹੀ ਅਹਿਮ ਤੁਹਾਡੇ ਨਾਲ ਜਿਹੜੀ ਕਿ ਸਾਂਝੀ ਕਰਨੀ ਹੈ। ਔਰ ਮੁੱਖ ਮੰਤਰੀ ਨੇ ਇਹਨਾਂ ਸਾਰਿਆਂ ਨੂੰ ਇੱਕੋ ਝਟਕੇ ਦੇ ਅੰਦਰ ਹਿਲਾ ਕੇ ਰੱਖ ਦਿੱਤਾ ਹੈ। ਉਹ ਝਟਕਾ ਕਿਹੜਾ, ਪੂਰੀ ਖਬਰ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ, ਜਿਹੜੀ ਕਿ ਅਕਾਲੀ ਦਲ ਦੇ ਵਰਕਰ ਔਰ ਦੂਜੇ ਪਾਸੇ ਸੁਖਬੀਰ ਬਾਦਲ ਤੋਂ ਲੈ ਕੇ ਮਜੀਠੀਆ ਤੱਕ, ਇੱਥੋਂ ਤੱਕ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਤੱਕ ਇਸ ਗੱਲ ਦਾ ਮੈਸੇਜ ਪਹੁੰਚ ਚੁੱਕਿਆ ਕਿ ਮੁੱਖ ਮੰਤਰੀ ਪਹਿਲਾ ਭਗਵੰਤ ਸਿੰਘ ਮਾਨ ਸਾਬਤ ਹੋਇਆ ਜਿਨ੍ਹਾਂ ਨੇ ਇਹ ਮਾਮਲਾ ਸਾਹਮਣੇ ਲਿਆਂਦਾ।
ਔਰ ਅੱਜ ਪੰਜਾਬ ਭਰ ਦੇ ਵਿੱਚ ਇੱਕ ਵੱਡਾ ਐਕਸ਼ਨ ਕਰ ਦਿੱਤਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ। ਪਹਿਲਾਂ ਤੁਹਾਨੂੰ ਇਹਦੀ ਖਬਰ ਦਿਖਾਉਣੇ ਆ, ਉਸ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ, ਸੁਖਬੀਰ ਸਿੰਘ ਬਾਦਲ ਔਰ ਬਾਬਾ ਗੁਰਿੰਦਰ ਸਿੰਘ ਢਿੱਲੋਂ, ਇਹਨਾਂ ਲਈ ਪੰਜਾਬ ਭਰ ਦੇ ਵਿੱਚ ਅੱਜ ਦਾ ਮਾਹੌਲ ਕੀ ਹੈ, ਕਿਉਂਕਿ ਪੰਜਾਬ ਦੇ ਲੋਕ ਉਲਟ ਹੋ ਚੁੱਕੇ ਨੇ।
ਹੂੰ
ਇਹ ਬਹੁਤ ਵੱਡਾ ਮਾਮਲਾ ਸਾਹਮਣੇ ਆ ਗਿਆ ਔਰ ਮੁੱਖ ਮੰਤਰੀ ਦੇ ਹੱਕ ਦੇ ਵਿੱਚ ਆ ਗਏ ਔਰ ਇਹਨਾਂ ਸਾਰਿਆਂ ਨੂੰ ਇੱਕੋ ਝਟਕੇ ਦੇ ਅੰਦਰ ਕਿਵੇਂ ਉਡਾਇਆ, ਉਹ ਖਬਰ ਬਹੁਤ ਹੀ ਵੱਡੀ ਤੇ ਬੜੀ ਅਹਿਮ ਹੈ। ਔਰ ਜਿਹੜੇ ਲੋਕ ਇਹ ਕਹਿੰਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਕਾਰਜਕਾਲ ਦੇ ਵਿੱਚ ਪੰਜਾਬ ਦੇ ਅੰਦਰ ਐਕਸ਼ਨ ਕਿੱਦਾਂ ਹੋ ਰਿਹਾ, ਕੰਮ ਕਿੱਦਾਂ ਕਰ ਰਹੀ ਹੈ ਸਰਕਾਰ, ਪਹਿਲਾਂ ਆਹ ਦੇਖ ਲਓ, ਉਸ ਤੋਂ ਬਾਅਦ ਬਹੁਤ ਹੀ ਵੱਡੀ ਖਬਰ ਸਾਂਝੀ ਕਰਾਂਗੇ। ਸੁਣੋ।
ਪੰਜਾਬ ਦੇ ਵਿੱਚ ਭ੍ਰਸ਼ਟਾਚਾਰ ਦੇ ਖਿਲਾਫ ਮਾਨ ਸਰਕਾਰ ਦਾ ਤਾਬੜਤੋੜ ਪ੍ਰਹਾਰ ਜਾਰੀ ਹੈ। ਬਠਿੰਡਾ ਦੇ ਆਰਟੀਓ ਦਫ਼ਤਰ ਦੇ ਵਿੱਚ ਇੱਕ ਕਲਰਕ ਨੂੰ ਰਿਸ਼ਵਤ ਲੈਂਦੇ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਗਿਆ ਹੈ। ਇਹ ਕਾਰਵਾਈ ਇਕੱਲੀ ਨਹੀਂ, ਸਗੋਂ ਜਲੰਧਰ, ਖੰਨਾ, ਗੁਰਦਾਸਪੁਰ, ਸੂਬੇ ਭਰ ਦੇ ਵਿੱਚ ਰਿਸ਼ਵਤਖੋਰਾਂ ਨੂੰ ਟਰੈਪ ਕੀਤਾ ਜਾ ਰਿਹਾ ਹੈ। ਹੁਣ ਜਨਤਾ ਖੁੱਲ੍ਹ ਕੇ ਸ਼ਿਕਾਇਤਾਂ ਕਰ ਰਹੀ ਹੈ ਔਰ ਪੁਲਿਸ ਤੇ ਸਰਕਾਰ ਕਾਰਵਾਈ।
ਤਾਂ ਸੁਣ ਲਿਆ ਪੰਜਾਬ ਵਾਲੇ, ਜਿਹੜੀਆਂ ਵਿਰੋਧੀ ਧਿਰਾਂ ਦੇ ਪੱਤਰਕਾਰ ਔਰ ਵਿਰੋਧੀ ਧਿਰਾਂ ਇਹ ਗੱਲ ਕਹਿੰਦੀਆਂ ਕਿ ਮੁੱਖ ਮੰਤਰੀ ਮਾੜਾ ਜਾਂ ਸਰਕਾਰ ਕੰਮ ਨਹੀਂ ਕਰਦੀ, ਹੁਣ ਅੱਜ ਬਹੁਤ ਵੱਡਾ ਐਕਸ਼ਨ ਹੋ ਗਿਆ ਪੰਜਾਬ ਭਰ ਦੇ ਵਿੱਚ। ਆਰਟੀਓ ਨੂੰ ਯਾਨੀ ਗ੍ਰਿਫਤਾਰ ਕਰ ਲਿਆ ਗਿਆ ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ, ਰਿਸ਼ਵਤਖੋਰੀ ਦੇ ਮਾਮਲੇ ਦੇ ਵਿੱਚ।
ਹੂੰ ਹੂੰ
ਐਸੇ ਹੀ ਪ੍ਰਕਾਰ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਤਾਣਾ ਬਾਣਾ ਫੇਰ ਤੋਂ ਪੰਜਾਬ ਦੀ ਸਰਕਾਰ ਦੇ ਸਰਕਾਰੀ ਵਕੀਲ, ਪੰਜਾਬ ਦੀ ਸਰਕਾਰ, ਪੰਜਾਬ ਦੇ ਲੋਕ ਮੁੱਖ ਮੰਤਰੀ ਦੇ ਹੱਕ ਵਿੱਚ ਆ ਗਏ ਨੇ, ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇੱਕੋ ਝਟਕੇ ਦੇ ਅੰਦਰ ਪੂਰੀ ਸਿਆਸਤ ਹਿਲਾ ਕੇ ਰੱਖ ਦਿੱਤੀ ਹੈ। ਛੋਟੇ ਤੋਂ ਵੱਡਾ, ਵੱਡੇ ਤੋਂ ਛੋਟਾ, ਜਿੰਨੇ ਵੀ ਸਿਆਸੀ ਧਿਰ ਦੇ ਵਿੱਚ ਲੀਡਰ ਨੇ ਚਾਹੇ ਅਫਸਰ ਨੇ, ਉਹ ਸਾਰੇ ਲੋਕ ਇਸ ਗੱਲ ਨੂੰ ਵੇਖ ਰਹੇ ਨੇ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਇੱਕ ਟਵੀਟ ਆਉਂਦਾ ਆਪਣੇ ਸੋਸ਼ਲ ਮੀਡੀਆ ਹੈਂਡਲ ਦੇ ਉੱਤੇ ਕਿ ਅੱਜ ਬਣ ਜਾਣ ਚਾਹੇ ਕੱਲ ਬਣ ਜਾਣ, ਉੱਥੇ ਸਾਡੀਆਂ ਅਦਾਲਤਾਂ ਦਾ ਰੱਬ ਹੀ ਰਾਖਾ ਜਿੱਥੇ ਮੁਲਾਕਾਤੀ ਗੁਰਿੰਦਰ ਸਿੰਘ ਢਿੱਲੋਂ ਵਰਗੇ ਬਾਬੇ ਜੱਜ ਬਣ ਜਾਣ। ਇਹ ਮੁੱਖ ਮੰਤਰੀ ਦਾ ਸਪਸ਼ਟ ਰੂਪ ਦੇ ਵਿੱਚ ਪੂਰੇ ਆਲ ਇੰਡੀਆ ਦੇ ਵਿੱਚ ਪਤਾ ਲੱਗ ਚੁੱਕਿਆ ਕਿ ਬਾਬੇ ਨੂੰ ਕਿਹਾ, ਔਰ ਸਹੀ ਕਿਹਾ, ਕਿਉਂਕਿ ਬਾਬੇ ਨੇ ਉੱਥੇ ਜਾ ਕੇ ਕਲੀਨ ਚਿੱਟ ਦੇਣੀ ਸ਼ੁਰੂ ਕਰ ਦਿੱਤੀ। ਮੰਨਦੇ ਆ ਠੀਕ ਆ, ਉਹਨਾਂ ਦਾ ਹੱਕ ਹੋਊ, ਮਜੀਠੀਏ ਦਾ ਉਹ ਰਿਸ਼ਤੇਦਾਰ ਆ, ਉਹਨਾਂ ਨੂੰ ਉਹ ਮਿਲਣ ਚਲੇ ਗਏ, ਕੋਈ ਗੱਲ ਨਹੀਂ। ਬਹੁਤੇ ਹੋਰ ਵੀ ਮਿਲੇ, ਉਹਨਾਂ ਦੇ ਪਰਿਵਾਰਕ ਮੈਂਬਰ, ਉਹਨਾਂ ਦੇ ਵਕੀਲ ਮਿਲਦੇ ਰਹੇ ਆ, ਅਕਾਲੀ ਆਗੂ ਹੋਰ ਬਹੁਤੇ ਸਾਰੇ ਮਿਲਦੇ ਰਹੇ ਆ। ਪਰ ਬਾਬੇ ਨੇ ਉੱਥੇ ਜਾ ਕੇ ਹਾਲਾਂਕਿ ਇਹ ਗੱਲ ਕਹਿ ਦਿੱਤੀ, ਇੱਕ ਪਾਸੇ ਤਾਂ ਉਹਦੇ ਨਾਲ ਕਰੋੜਾਂ ਦੀ ਲੋਕ ਕਰੋੜਾਂ ਦੀ ਸੰਖਿਆ ਦੇ ਵਿੱਚ ਲੋਕ ਜੁੜੇ ਸੀ ਤੇ ਲੋਕ ਕਮੈਂਟ ਕੀ ਕਰ ਰਹੇ ਨੇ, ਕਹਿੰਦੇ ਇਹ ਬਾਬਾ ਨਹੀਂ ਹੋ ਸਕਦਾ, ਇਹਨੇ ਬਹੁਤ ਮਾੜਾ ਕੰਮ ਕੀਤਾ। ਬਿਕਰਮ ਸਿੰਘ ਮਜੀਠੀਆ ਰਿਸ਼ਤੇਦਾਰ ਚਾਹੇ ਉਹਨਾਂ ਦਾ ਹੈਗਾ, ਪਰ ਕਲੀਨ ਚਿੱਟ ਇਹਨਾਂ ਨੂੰ ਨਹੀਂ ਦੇਣੀ ਚਾਹੀਦੀ ਸੀ। ਉਹਨਾਂ ਨੇ ਉਹਨਾਂ ਨੇ ਹਾਲਾਂਕਿ ਅਦਾਲਤ ਦਾ ਧੰਨਵਾਦ, ਸਰਕਾਰ ਦਾ ਧੰਨਵਾਦ, ਪ੍ਰਸ਼ਾਸਨ ਦਾ ਧੰਨਵਾਦ ਕਰਨਾ ਬਣਦਾ ਸੀ ਕਿ ਭਾਈ ਸਾਡੀਆਂ ਮਾਨਯੋਗ ਅਦਾਲਤਾਂ ਜੋ ਫੈਸਲਾ ਲੈਂਦੀਆਂ ਉਹਨਾਂ ਨੂੰ ਸਿਰ ਮੱਥੇ ਲੈਣਾ ਜ਼ਰੂਰੀ ਹੈ, ਕਿਉਂਕਿ ਇਹ ਜੇਕਰ ਬਾਬੇ ਫੈਸਲੇ ਕਰਨ ਲੱਗ ਜਾਣ, ਮੁੱਖ ਮੰਤਰੀ ਦਾ ਬਕਾਇਦਾ ਮਤਲਬ ਇਹ ਹੈ, ਤੇ ਫਿਰ ਜਿਹੜੀਆਂ ਸਾਡੀਆਂ ਸੁਪਰੀਮ ਕੋਰਟ ਹੈ ਉਹਦੇ ਵਿੱਚ ਬਾਰਾਂ ਤੇਰਾਂ ਜੱਜ ਬਹਿੰਦੇ ਆ, ਜਿਹੜੇ ਸਾਡਾ ਹਾਈ ਕੋਰਟ ਆ ਮਾਨਯੋਗ ਪੰਜਾਬ ਤੇ ਹਰਿਆਣੇ ਦਾ ਸਾਂਝਾ, ਉਹਦੇ ਵਿੱਚ ਕਈ ਜੱਜ ਬਹਿੰਦੇ ਆ। ਭਾਈ ਫਿਰ ਉਹ ਜੱਜ ਆ ਜਿਹੜੇ ਉਹਨਾਂ ਦਾ ਕੋਈ ਅਹਿਮੀਅਤ ਨਹੀਂ ਹੈ, ਉਹਨਾਂ ਦੀ ਪੁੱਛ ਦੱਸ ਕਰਨ ਦੀ ਲੋੜ ਨਹੀਂ ਹੈ ਫਿਰ ਕਿਸੇ ਨੂੰ। ਹੁਣ ਤਾਂ ਚਰਚਾ ਇਹ ਵੀ ਛਿੜ ਗਈ ਹੈ, ਕਹਿੰਦੇ ਜੇਕਰ ਕਿਸੇ ਨੇ ਬਰੀ ਹੋਣਾ ਜਾਂ ਕਿਸੇ ਨੇ ਆਪਣੇ ਆਪ ਨੂੰ ਸੱਚਾ ਸੁੱਚਾ ਸਾਬਤ ਕਰਨਾ, ਗੁਰਿੰਦਰ ਸਿੰਘ ਢਿੱਲੋਂ ਕੋਲੇ ਜਾਓ ਤੇ ਉਹਦੇ ਤੋਂ ਬਿਆਨ ਦਬਾਓ ਤੇ ਕਲੀਨ ਚਿੱਟ ਲੈ ਕੇ ਆਓ। ਇਹ ਪੰਜਾਬ ਦੇ ਵਿੱਚ ਰੌਲਾ ਪੈ ਰਿਹਾ। ਤਾਂ ਹੁਣ ਇੱਥੇ ਬਾਬੇ ਦੇ ਜਿਹੜੇ ਸਮਰਥਕ ਨੇ ਉਹ ਭਾਈ ਵੱਡੇ ਪੱਧਰ ਦੇ ਉੱਤੇ ਇਹ ਕਮੈਂਟ ਕਰ ਰਹੇ ਨੇ, ਕਹਿੰਦੇ ਜੀ ਇਹ ਬਾਬਾ ਬੜਾ ਮਾੜਾ ਕੰਮ ਕਰਕੇ ਆਏ ਆ, ਬਾਬੇ ਦੀ ਰਿਸ਼ਤੇਦਾਰੀ ਲੱਖ ਹੋ ਸਕਦੀ ਹੈ ਪਰ ਕਲੀਨ ਚਿੱਟ ਦੇਣਾ ਨਹੀਂ ਬਣਦਾ ਸੀ। ਹਾਲਾਂਕਿ ਸਰਕਾਰ ਕਹਿੰਦੀ ਪੁਖਤਾ ਸਬੂਤ ਨੇ, ਫੇਰ ਤੋਂ ਮਜੀਠੀਏ ਨੂੰ ਟੰਗਾਂਗੇ। ਪੰਜਾਬ ਦੇ ਲੋਕ ਹੁਣ ਮੁੱਖ ਮੰਤਰੀ ਦੇ ਹੱਕ ਵਿੱਚ ਕਿਉਂ ਆ ਗਏ ਨੇ? ਉਹ ਕਹਿੰਦੇ ਬਾਬੇ ਦੇ ਵੋਟ ਬੈਂਕ ਦੀ ਪਰਵਾਹ ਨਹੀਂ ਕੀਤੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ, ਐਸ ਕਰਕੇ ਪੰਜਾਬ ਦੇ ਲੋਕ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਦਲੇਰ ਮੁੱਖ ਮੰਤਰੀ ਦਾ ਨਾਮ ਦੇ ਰਹੇ ਨੇ। ਇਹ ਗੱਲ ਕਹਿਣੀ ਪਊ, ਕਿਉਂਕਿ ਜਿੰਨੇ ਵੀ ਲੀਡਰ ਡੇਰਿਆਂ ਦੇ ਵਿੱਚ ਝੁਕਦੇ ਹੋਣੇ ਉਹ ਤੁਸੀਂ ਅਕਸਰ ਦੇਖਦੇ ਹੋ, ਪਰ ਉਸ ਬੰਦੇ ਨੇ ਪਰਵਾਹ ਨਹੀਂ ਕੀਤੀ ਕਿ ਰਾਧਾ ਸੁਆਮੀ ਦੇ ਨਾਲ ਯਾਨੀ ਗੁਰਿੰਦਰ ਸਿੰਘ ਢਿੱਲੋਂ ਦੇ ਨਾਲ ਲੋਕ ਜੁੜੇ ਆ ਤੇ ਉਹ ਵੋਟਾਂ ਸਾਡੀਆਂ ਖੁੱਸ ਜਾਣਗੀਆਂ, ਉਹਨੇ ਪਰਵਾਹ ਨਹੀਂ ਕੀਤੀ। ਉਸ ਬੰਦੇ ਨੇ ਸੱਚੀ ਗੱਲ ਬੋਲੀ ਹੈ ਜਿਹੜੀ ਲੋਕ ਚਾਹੁੰਦੇ ਸੀ, ਤੇ ਲੋਕ ਖੁਦ ਕਹਿ ਰਹੇ ਨੇ, ਕਹਿੰਦੇ ਬਾਬਾ ਬਾਬਾ ਨਹੀਂ ਹੋ ਸਕਦਾ, ਇਹ ਕੋਈ ਵੱਡਾ ਸਿਆਸਤਦਾਨ ਹੈ। ਆਉਣ ਵਾਲੇ ਟਾਈਮ ਦੇ ਵਿੱਚ ਲੋਕ ਤਾਂ ਕਹਿੰਦੇ ਤੁਸੀਂ ਚੋਣ ਲੜੋ, ਜੇਕਰ ਤੁਹਾਡੇ ਅੰਦਰ ਕੋਈ ਆਸ਼ੰਕਾ ਨਾ ਮੁੱਖ ਮੰਤਰੀ ਬਣਨ ਦੀ, ਤੇ ਫਿਰ ਤੁਸੀਂ ਸਿੱਧੇ ਹੋ ਕੇ ਮੈਦਾਨ ਦੇ ਵਿੱਚ ਆਓ ਤੇ ਚੋਣ ਲੜੋ, ਪਤਾ ਲੱਗ ਜੂਗਾ ਜਨਤਾ ਚੁਣਦੀ ਕਿਹਨੂੰ ਅਤੇ ਜਨਤਾ ਨੂੰ ਇਹ ਵੀ ਪਤਾ ਲੱਗ ਜੂ ਕਿ ਸਾਡੇ ਬਾਬੇ ਨੇ ਜਾਂ ਕੋਈ ਲੀਡਰ ਨੇ। ਵਿਰੋਧ ਪੰਜਾਬ ਦੇ ਅੰਦਰ ਉਸੇ ਗੱਲ ਦਾ ਹੁੰਦਾ ਜਿਹੜੀ ਪੰਜਾਬ ਦੇ ਲੋਕਾਂ ਨੂੰ ਚੰਗੀ ਨਾ ਲੱਗੇ। ਇਹਦੇ ਵਿੱਚ ਆਪਣਾ ਕੋਈ ਉਹ ਨਹੀਂ ਹੈ ਰੋਲ, ਇਹਦੇ ਵਿੱਚ ਤਾਂ ਸਾਡੇ ਪੰਜਾਬ ਦੀ ਜਨਤਾ ਫੈਸਲੇ ਕਰਦੀ ਹੈ। ਹੁਣ ਮੁੱਖ ਮੰਤਰੀ ਰਿਪੀਟ ਕਿਉਂ ਕਰੂਗਾ? ਕਿਉਂਕਿ ਸਾਰਿਆਂ ਨੂੰ ਪਤਾ ਲੱਗ ਗਿਆ ਆਲਰੇਡੀ। ਇੱਕ ਤਾਂ ਤਿੰਨ ਸੌ ਅਠਾਈ ਸਰੂਪਾਂ ਦਾ ਮਾਮਲਾ ਜਿਹੜਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਚੱਕਿਆ, ਬੇਅਦਬੀ ਦੇ ਮਾਮਲੇ ਦੇ ਉੱਤੇ ਐਕਸ਼ਨ, ਐਸ ਕਰਕੇ ਮੁੱਖ ਮੰਤਰੀ ਫੇਰ ਤੋਂ ਸਰਕਾਰ ਬਣਾਉਣ ਜਾ ਰਹੇ ਨੇ। ਇਹ ਪੰਜਾਬ ਦੇ ਲੋਕਾਂ ਦੀ ਥਿਉਰੀ ਹੈ।
ਤਾਂ ਹੁਣ ਇਸ ਵਿਸ਼ੇ ਦੇ ਉੱਤੇ ਤੁਹਾਡਾ ਕੀ ਕਹਿਣਾ, ਕਮੈਂਟ ਜ਼ਰੂਰ ਕਰਿਓ ਔਰ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਵੀਰੋ, ਵਿਕਰਮ ਸਿੰਘ ਮਜੀਠੀਏ ਦੀ ਜ਼ਮਾਨਤ ਤੋਂ ਬਾਅਦ ਦੋ ਵੱਡੇ ਮੁੱਦੇ ਭਖ ਚੁੱਕੇ ਆ। ਸਭ ਤੋਂ ਪਹਿਲਾ ਮੁੱਦਾ ਤੇ ਵੀਰੋ, ਬਾਬਾ ਗੁਰਵਿੰਦਰ ਸਿੰਘ ਢਿੱਲੋਂ ਨੂੰ ਲੈ ਕੇ ਆਵਾਮ, ਬਾਬੇ ਗੁਰਵਿੰਦਰ ਦੀ ਬਹੁਤ ਵੱਡੀ ਫੈਨ ਫੋਲੋਇੰਗ ਸੀ, ਉਹਨਾਂ ਨੂੰ ਮੰਨਣ ਆਏ ਸੀ, ਬਾਬੇ ਗੁਰਵਿੰਦਰ ਤੋਂ ਪਿੱਛੇ ਹਟ ਰਹੇ ਆ। ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਹੋ ਰਹੀਆਂ ਕਿਉਂਕਿ ਵਿਕਰਮ ਸਿੰਘ ਮਜੀਠੀਏ ਦੇ ਵੱਡੇ ਦੋਸ਼ ਲੱਗੇ ਸੀ ਤੇ ਬਾਬਾ ਜੀ ਇੱਕ ਮਜ਼ਹਬੀ ਰਹਿਨੁਮਾ ਸੀ, ਇਸ ਕਰਕੇ ਕਿਉਂਕਿ ਉਹ ਇੱਕ ਕ੍ਰਿਮੀਨਲ ਬੰਦੇ ਨਾਲ ਮਿਲਣ ਗਏ ਹੈ, ਮੁਲਾਕਾਤਾਂ ਕੀਤੀਆਂ ਵੈ, ਤੇ ਇਹ ਵੀ ਸਮਝਿਆ ਜਾ ਰਿਹਾ ਹੈ ਕਿ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਨੇ ਆਪਣੇ ਅਸਰ ਰਸੂਖ ਦਾ ਇਸਤੇਮਾਲ ਕਰਕੇ ਵਿਕਰਮ ਸਿੰਘ ਮਜੀਠੀਏ ਦੀ ਜ਼ਮਾਨਤ ਕਰਵਾਈ ਹੈ। ਦੂਸਰੇ ਬੰਨੇ ਵੀਰੋ, ਇੱਕ ਨਵਾਂ ਮੁੱਦਾ ਕੱਟਾ ਛਿੜ ਗਿਆ ਵੈ, ਉਹ ਇਹ ਹੋਇਆ ਵੈ ਕਿ ਇੱਕ ਬੰਨੇ CM Bhagwant Mann ਦੇ ਪਾਰਟੀ, ਉਹਨਾਂ ਦੇ ਲੀਡਰ ਇਹ ਦਾਅਵਾ ਕਰ ਰਹੇ ਹੈ ਕਿ ਸਾਡੇ ਕੋਲ ਵੱਡੇ ਵੱਡੇ ਸਬੂਤ ਮੌਜੂਦ ਹੈ, ਮਜੀਠੀਆ ਦੁਬਾਰਾ ਫਿਰ ਗ੍ਰਿਫਤਾਰ ਕਰ ਲਵਾਂਗੇ, ਇਹ ਨਹੀਂ ਬਚ ਸਕਦਾ, ਇਹ ਜੇਲ੍ਹ 'ਚ ਹੀ ਰਹੇਗਾ, ਇਹਨੂੰ ਸਜ਼ਾ ਹੋਏਗੀ। ਤੇ ਦੂਸਰੇ ਬੰਨੇ ਫਿਰ ਉਹ ਅਕਾਲੀ ਦਲ ਦੇ ਲੀਡਰ ਇਹ ਦਾਅਵਾ ਕਰ ਰਹੇ ਹੈ ਕਿ ਵੱਡੀ ਜਿੱਤ ਹੋ ਗਈ ਸਾਡੀ, ਮਜੀਠੀਆ ਹੱਕ ਸੱਚ ਦੀ ਜਿੱਤ ਹੋ ਗਈ ਹੈ, ਮਜੀਠੀਆ ਰਿਹਾ ਹੋ ਗਿਆ ਵਾ, ਕੁਛ ਨਹੀਂ ਕਰ ਸਕੇ, ਝੂਠੇ ਕੇਸ ਬਣਾਏ ਸੀ। ਤੇ ਵੀਰੋ, ਇੱਕ ਦੂਸਰੇ ਦੇ ਉੱਤੇ ਇਲਜ਼ਾਮ ਤਰਾਸ਼ੀ, ਇਲਜ਼ਾਮ ਲਾਏ ਜਾ ਰਹੇ, ਇੱਕ ਦੂਸਰੇ ਨੂੰ ਨੀਵਾਂ ਦਿਖਾਇਆ ਜਾ ਰਿਹਾ ਵਾ। ਹੁਣ ਵੀਰੋ, ਕਮੈਂਟ ਕਰਕੇ ਸਾਨੂੰ ਲਾਜ਼ਮੀ ਦੱਸਣਾ ਕਿ ਤੁਹਾਨੂੰ ਕੀ ਲੱਗਦਾ ਵਾ, ਦੋਨਾਂ ਵਿੱਚੋਂ ਗਲਤ ਕੌਣ ਹੈ ਤੇ ਠੀਕ ਕੌਣ ਹੈ। ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਸਾਰਾ ਖਿਆਲ ਰੱਖਣਾ, ਯਾਦ ਰੱਖਣਾ। ਅੱਲਾ ਹਾਫਿਜ਼।